ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ, ਸਿਆਸੀ ਮੁਲਾਂਕਣਕਾਰ ਤੇ ਇਤਿਹਾਸਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਤੁਸੀਂ ਵੀ ਸੋਚਦੇ ਹੋਵੋਗੇ ਵੀ ਮੈਂ ਤੁਹਾਨੂੰ ਅੱਜ ਇਤਿਹਾਸਕਾਰ ਕਿਉਂ ਕਿਹਾ। ਦਰਅਸਲ ਕੱਲ ਵਾਲੇ ਸਾਡੇ ਪ੍ਰੋਗਰਾਮ ਤੋਂ ਬਾਅਦ ਨਾਲ ਇੱਕ ਕਮੈਂਟ ਆਇਆ, ਗੁਰਦੀਪ ਸਿੱਧੂ ਹੋਣੀ ਆ, ਬਤਾਲੀ ਸੋਲਾਂ ਉਹਨਾਂ ਦੀ ਆਈਡੀ ਆ, ਉਹਨਾਂ ਨੇ ਤੁਹਾਡਾ ਜ਼ਿਕਰ ਕੀਤਾ ਤੇ ਕਹਿੰਦੇ ਵੀ ਤੁਸੀਂ ਭੱਟੀ ਸਾਹਿਬ ਹੋਣਾ ਨੂੰ ਇਤਿਹਾਸਕਾਰ ਵੀ ਜ਼ਰੂਰ ਕਿਹਾ ਕਰੋ, ਕਿਉਂਕਿ ਕਹਿੰਦੇ ਇਹਨਾਂ ਨੂੰ ਇਤਿਹਾਸ ਦੀ ਬੜੀ ਜਾਣਕਾਰੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਜਿਹੜਾ ਵਾ ਇਤਿਹਾਸਕਾਰ ਕਹਿ ਕੇ ਸੰਬੋਧਨ ਕੀਤਾ।
ਮਿਹਰਬਾਨੀ।
ਗੁਰਦੀਪ ਸਿੱਧੂ ਬਤਾਲੀ ਸੋਲਾਂ ਉਹਨਾਂ ਨੇ ਕਮੈਂਟ ਕੀਤਾ ਸੀਗਾ। ਭੱਟੀ ਸਾਹਿਬ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਆ। ਪਹਿਲਾਂ ਆਪਾਂ ਅੱਜ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਨਾ, ਇਹ ਤਾਮਿਲਨਾਡੂ ਤੋਂ ਕਰਦੇ ਆ। ਉੱਥੇ ਗਵਰਨਰ ਨੇ ਜਿਹੜੇ ਇਸ ਵੇਲੇ R N Ravi, R N Ravi ਸਾਹਿਬ ਇਹ ਗੱਲ ਕਹਿੰਦੇ ਆ ਵੀ ਭਾਰਤ ਇੱਕ ਨਿਰ ਧਰਮ ਨਿਰਪੱਖ ਦੇਸ਼ ਨਹੀਂ ਹੈ, ਇਹ ਦਰਅਸਲ ਯੂਰਪੀ ਯੂਰਪੀ ਜਿਹੜੀ ਹੈ, ਯੂਰਪੀਅਨ ਜਿਹੜੀ ਸੱਭਿਅਤਾ ਹੈਗੀ ਆ, ਭਾਰਤ ਦੀ ਇਹੋ ਜਿਹੀ ਕੋਈ ਸੱਭਿਅਤਾ ਨਹੀਂ ਹੈ। ਕਿੱਦਾਂ ਦੇਖਦੇ ਹੋ ਮਤਲਬ ਇਸ ਏਡੇ ਵੱਡੇ ਬਿਆਨ ਨੂੰ ਵੀ ਜਿੱਥੇ ਉਸ ਮੁਲਕ ਦੇ ਵਿੱਚ ਕਈ ਧਰਮ ਹੋਣ, ਕਈ ਸੂਬੇ ਹੋਣ, ਕਈ ਮਾਤ ਭਾਸ਼ਾਵਾਂ ਹੋਣ ਤੇ ਉੱਥੇ ਅਜਿਹੀ ਜਿਹੜੀ ਬਿਆਨਬਾਜ਼ੀ ਕੀਤੀ ਜਾਵੇ?
ਪਹਿਲਾਂ ਤਾਂ ਮੈਂ ਸਰਦਾਰ ਗੁਰਦੀਪ ਸਿੰਘ ਸਿੱਧੂ ਹੋਰਾਂ ਦਾ ਧੰਨਵਾਦ ਕਰਦਾ ਵੀ ਉਹਨਾਂ ਦੇ ਵਿੱਚ ਸਾਡੇ ਕੁਝ ਵੇਖਿਆ ਤੇ ਕਿਹਾ ਵੀ ਇਤਿਹਾਸ ਕਰ ਗਿਆ ਕਰੋ। ਮਿਹਰਬਾਨੀ, ਸ਼ੁਕਰੀਆ, ਧੰਨਵਾਦ ਉਹਨਾਂ ਦਾ ਬਹੁਤ ਬਹੁਤ ਜੀ। ਦੂਸਰੀ ਗੱਲ, ਤੁਸੀਂ ਜਿਹੜੀ ਗੱਲ ਕੀਤੀ ਆ, ਮੇਰਾ ਸਿਆ ਖਿਆਲ ਆ ਵੀ ਉਹਨਾਂ ਦੇ ਵਿੱਚੋਂ ਅੱਜ ਤੱਕ ਜਿਹੜਾ ਅੰਗਰੇਜ਼ਾਂ ਦਾ ਸਾਮਰਾਜ ਤੇ ਜਿਹੜਾ ਮੁਗਲਾਂ ਦਾ ਸਾਮਰਾਜ ਸੀ, ਉਹਦੀ ਅਜੇ ਵੀ ਭਾਵਨਾ ਨਿਕਲੀ ਨਹੀਂ। ਜਾਂ ਤਾਂ ਉਹ ਸਾਡੇ ਸੰਵਿਧਾਨ ਤੋਂ ਅਣਜਾਣ ਨੇ, ਜਾਂ ਸਾਡੇ ਨਿਯਮਾਂ ਤੋਂ ਅਣਜਾਣ, ਜਾਂ ਸਾਡੇ ਪਰੰਪਰਾ ਤੋਂ, ਜਾਂ ਸੱਤਰ ਸਾਲ ਤੋਂ ਸਾਡਾ ਸੈਕੂਲਰ ਸੰਵਿਧਾਨ ਲਾਗੂ ਹੈ ਇੱਥੇ ਪਝੱਤਰ ਸਾਲ।
ਪਰ ਵੈਸੇ ਭੱਟੀ ਸਾਹਿਬ ਇੱਕ ਗੱਲ ਹੋਰ ਦੱਸਾਂ, ਉਹ ਬਿਊਰੋਕਰੈਟ ਰਿਟਾਇਰ ਹੋਏ ਹੋਏ ਆ।
ਨਹੀਂ, ਤਾਂ ਹੀ ਮੈਂ ਕਹਿੰਦਾ ਵੀ ਉਹਨਾਂ ਦੀ ਨੀਤੀ ਸਾਮਰਾਜੀ ਹੈ। ਬਿਊਰੋਕਰੇਟਾਂ ਦੀ ਨੀਤੀ ਹਮੇਸ਼ਾ ਹੀ ਸਾਮਰਾਜੀ ਰਹੀ ਹੈ। ਜਦੋਂ ਇੱਕ ਬਿਊਰੋਕਰੇਟ ਮੀਟਿੰਗ ਕਰਦਾ ਤੇ ਉੱਥੇ ਹੁੰਦਾ ਬੌਸ is always right. ਇਹ ਚੀਜ਼ ਲਿਖੀ ਉਹਨਾਂ ਨੇ ਕੰਧ ਦੇ ਉੱਤੇ ਬਕਾਇਦਾ ਤੇ, boss is always right, boss ਜੋ ਕਹਿੰਦਾ ਉਹ ਠੀਕ, ਬਾਕੀ ਕਿਸੇ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ। ਮੀਟਿੰਗ ਦੇ ਵਿੱਚ ਤੁਸੀਂ ਸੁਝਾਅ ਵੀ ਦੇਣਾ ਚਾਹੋ ਤਾਂ ਤੁਸੀਂ ਨਹੀਂ ਦੇ ਸਕਦੇ ਉੱਥੇ। ਉਹਨੇ ਜੋ ਕਹਿਤਾ ਕਹਿਤਾ। ਉਹਨਾਂ ਦੀਆਂ ਨੀਤੀਆਂ ਬਿਊਰੋਕਰੇਟ ਦੀਆਂ ਸਾਮਰਾਜੀਆਂ ਵਾਲੀਆਂ ਹੁੰਦੀਆਂ ਨੇ। ਮੈਂ ਫਿਰ ਸੋਚਦਾ ਵੀ ਉਹਨਾਂ ਨੂੰ ਤੇ ਆਪਣੀ ਪੈਨਸ਼ਨ ਵੀ ਨਹੀਂ ਲੈਣੀ ਚਾਹੀਦੀ। ਜੇ ਬਿਊਰੋਕਰੇਟਸ ਰਹਿਣ ਦੇ ਬਾਵਜੂਦ ਹੀ ਉਹਨਾਂ ਨੂੰ ਡਾਕਟਰ ਅੰਬੇਦਕਰ ਦੁਆਰਾ ਲਿਖਿਆ ਹੋਇਆ ਸੰਵਿਧਾਨ ਜਿਹੜਾ ਉਹ ਅਜੇ ਵੀ ਪ੍ਰਵਾਨ ਨਹੀਂ ਹੋਇਆ। ਇਹ ਸੰਵਿਧਾਨ ਸਾਨੂੰ ਬਕਾਇਦਾ ਤੌਰ ਤੇ ਅਧਿਕਾਰ ਕਈ ਫੰਡਾਮੈਂਟਲ ਰਾਈਟਸ ਦਿੰਦਾ ਵਾ। ਫੰਡਾਮੈਂਟਲ ਰਾਈਟ ਦੇ ਵਿੱਚੋਂ ਧਰਮ ਨਿਰਪੱਖਤਾ ਨਿਕਲਦੀ ਆ।
ਜੇ ਅੱਜ ਵੀ ਉਹ ਕਹਿੰਦੇ ਵੀ ਸਾਡਾ ਇਹ ਫੰਡਾ ਨਹੀਂ, ਅੱਜ ਦੁਨੀਆ ਇੱਕ ਹੋ ਚੁੱਕੀ ਹੈ। ਅੱਜ ਮੇਰੇ ਖਿਆਲ ਤੁਹਾਡੇ ਕੋਲੇ ਜਿਹੜਾ ਬੰਦਾ ਕੈਨੇਡਾ 'ਚ ਬੈਠਾ, ਅਮਰੀਕਾ 'ਚ ਬੈਠਾ, ਤੁਸੀਂ WhatsApp ਤੇ ਜਾਓ, ਵੀਡੀਓ ਕਾਲ ਕਰੋ, ਤੁਹਾਡੇ ਸਾਹਮਣੇ ਵੀ ਗੱਲ ਹੁੰਦੀ ਹੈ। ਪਰ ਮੈਨੂੰ ਅਫਸੋਸ ਇਸ ਗੱਲ ਦਾ ਨਾ ਬਿਊਰੋਕਰੇਟਸ ਦਾ, ਇੱਕ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਇਹ ਗੱਲ ਕਹਿੰਦਾ ਵੀ ਜਿਹੜੀਆਂ ਅੱਜ ਮਜ਼ਾਈਲਾਂ ਨੇ ਸਾਡੇ ਕੋਲ ਪੰਜ ਹਜ਼ਾਰ ਪਹਿਲਾਂ ਸਾਲ ਮਜ਼ਾਈਲਾਂ ਸੀਗੀਆਂ, ਉਹ ਮਹਾਭਾਰਤ ਦੀ ਗੱਲ ਕਰਦਾ। ਮਹਾਭਾਰਤ ਤੀਰ ਚੱਲਦੇ ਸੀ, ਇੱਕ ਦੂਜੇ ਨੂੰ ਕੱਟਦੇ ਸੀ, ਅੱਗ ਛੱਡਦੇ ਸੀ, ਕਹਿੰਦੇ ਉਹ ਮਜ਼ਾਈਲਾਂ ਸੀ ਕੀ ਸੀਗੀਆਂ? ਕੀ ਉਹਦੀ ਗੱਲ ਮੰਨਣ ਯੋਗ ਹੈਗੀ ਹੈ? ਪਹਿਲਾਂ ਮਹਾਭਾਰਤ ਕੀ ਸੀ ਕੀ ਨਹੀਂ, ਕਿਉਂਕਿ ਜਿਹੜੀ ਗੱਲ ਲਿਖੀ ਨਹੀਂ ਜਾਂਦੀ ਉਹ ਕਈ ਵਾਰੀ ਆਮ ਤੌਰ ਤੇ ਬਦਲੀ ਵੀ ਜਾਂਦੀ ਹੈ। ਅੱਜ ਵੀ ਅਸੀਂ ਨਹੀਂ ਕਹਿੰਦੇ, ਕਈ ਲੋਕ ਕਹਿੰਦੇ, ਅਸੀਂ ਨਹੀਂ ਕਹਿੰਦੇ ਇਤਿਹਾਸ ਆ, ਅਸੀਂ ਕਹਿੰਦੇ ਇਤਿਹਾਸ ਆ। ਕਈ ਲੋਕ ਮੰਨਦੇ ਵੀ ਸਭ ਇਤਿਹਾਸ ਆ, ਕੋਈ ਮਹਾਭਾਰਤ ਦੀ ਲੜਾਈ ਨਹੀਂ ਹੋਈ, ਇਹ ਕੋਈ ਬਣਾਈਆਂ ਗਈਆਂ ਸਾਰੀਆਂ। ਜੇ ਇੱਕ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਇਹ ਕਹਿੰਦਾ ਜੀ ਉਦੋਂ ਵੇਖੋ ਮਜੇਲਾਂ ਸਾਡੇ ਕੋਲ ਹੈਗੀਆਂ, ਕੋਈ ਨਵੀਆਂ ਮਜੇਲਾਂ ਨਹੀਂ ਆਈਆਂ, ਤੇ ਮੇਰਾ ਖਿਆਲ ਵੀ ਲਾਹਨਤ ਉਸ ਵੀਸੀ ਨੂੰ। ਅੱਜ ਦੇ ਵਿਗਿਆਨੀ ਯੁੱਗ ਨੂੰ ਅਸੀਂ ਕੰਡੈਮ ਕਰੀਏ ਤੇ ਮੇਰੇ ਖਿਆਲ ਕੋਈ ਸਿਆਣਪ ਵਾਲੀ ਗੱਲ ਤਾਂ ਹੈ ਨਹੀਂ। ਇਸੇ ਤਾਂ ਇਸ ਬਿਊਰੋਕਰੇਟਸ ਨੂੰ ਚਾਹੀਦਾ ਵਾ ਕਿਸੇ ਪਾਗਲਖਾਨੇ ਦਾਖਲ ਕਰਾ ਦਿਓ, ਉੱਥੇ ਦਾ ਇਲਾਜ ਲੂਜ ਕਰਾਓ ਤੇ ਇਹਨੂੰ ਸੰਵਿਧਾਨ ਪੜ੍ਹਾਓ ਵੀ ਭਾਰਤ ਦਾ ਸੰਵਿਧਾਨ ਕੀ ਕਹਿੰਦਾ, ਸੰਵਿਧਾਨ ਭਾਰਤ ਦੀ ਪਰੰਪਰਾ ਕੀ ਕਹਿੰਦੀ ਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਇੱਕ ਸਾਮਰਾਜ ਸੀਗਾ, ਲੇਕਿਨ ਸੈਕੂਲਰ ਸਾਮਰਾਜ ਸੀਗਾ। ਹਰ ਵਿਅਕਤੀ ਨੂੰ ਬਰਾਬਰ ਦੇ ਅਧਿਕਾਰ ਪ੍ਰਾਪਤ ਸੀਗੇ। ਜਿੰਨੇ ਫੰਡਾਮੈਂਟਲ ਰਾਈਟ ਉਸ ਟਾਈਮ ਦੇ ਪੰਜਾਹ ਸਾਲ ਦੇ ਵਿੱਚ ਰਹੇ ਨੇ ਲੋਕਾਂ ਨੂੰ, ਕਿਤੇ ਕਿਸੇ ਸਮੇਂ ਵੀ ਨਹੀਂ ਅਜੇ ਤੱਕ ਰਹੇ। ਵੰਡ ਉਹਨੇ ਬੜੀ ਵਧੀਆ ਕੀਤੀ ਸੀਗੀ, ਸਲਾਹਕਾਰ ਮੁਸਲਮਾਨ ਰੱਖੇ ਸੀਗੇ ਕਿਉਂਕਿ ਉਹ ਸਹੀ ਸਲਾਹ ਦੇਣ ਦੇ ਯੋਗ ਸੀਗੇ। ਵਿੱਤ ਉਹਨੇ ਹਿੰਦੂਆਂ ਨੂੰ ਬਖਸ਼ਿਆ ਸੀ ਤੇ ਲੜਨ ਵਾਸਤੇ ਖਾਲਸੇ ਰੱਖੇ ਸੀਗੇ, ਚਲੋ ਵੀ ਬਾਰਡਰ ਦੇ ਉੱਤੇ। ਇਸ ਕਰਕੇ ਉਹਨੂੰ ਇਤਿਹਾਸ ਵੀ ਪੜ੍ਹਾਉਣਾ ਚਾਹੀਦਾ ਤੇ ਸੰਵਿਧਾਨ ਵੀ ਪੜ੍ਹਾਉਣਾ ਚਾਹੀਦਾ ਤੇ ਇੱਕ ਪਾਗਲਖਾਨੇ ਦਾਖਲ ਵੀ ਕਰਾਉਣਾ ਚਾਹੀਦਾ, ਤਾਂ ਕਿ ਉਹਦੇ ਦਿਮਾਗ ਦਾ ਸਹੀ ਇਲਾਜ ਹੋ ਸਕੇ। ਜਿਹੜਾ ਇੰਨੀ ਗੱਲ ਕਹਿੰਦਾ ਵੀ ਸਾਡੇ ਤੇ ਸੈਕੂਲਰ ਦੀ ਕਹਾਣੀ ਕੋਈ ਨਹੀਂ ਹੈਗੀ, ਜੇ ਸੈਕੂਲਰ ਦੀ ਕਹਾਣੀ ਤੇ ਫਿਰ ਕਰਦੇ ਉਹੀ ਗੱਲਾਂ ਨਹੀਂ, ਤੁਸੀਂ ਪੁਰਾਣੀਆਂ ਗੱਲਾਂ ਕਰਦੇ ਜੇ ਕਰਦੇ ਹੋ, ਕੀ ਫਰਕ ਪੈਂਦਾ ਉਹ 'ਚ? ਤੁਹਾਡੇ ਮੁਤਾਬਕ ਤੇ ਜਿਹੜੀ ਇਹਦੀ ਮਨੂ ਸਿਮਰਤੀ ਆ ਉਹ 'ਚ ਕੀ ਨਹੀਂ ਲਿਖਿਆ, ਪੜ੍ਹ ਲਓ ਤੁਸੀਂ। ਅਸੀਂ ਉਹਨੂੰ ਦਸਤਾਵੇਜ਼ ਜਿਹੜਾ ਉਹ ਫਰਜ਼ੀ ਮੰਨਦੇ, ਉਹ ਸਾਡੇ ਸੰਵਿਧਾਨ ਦੇ ਬਿਲਕੁਲ ਉਲਟਾ। ਮੇਰਾ ਖਿਆਲ ਇਹਨਾਂ ਮਹਾਂ ਮਹਾਂਪੁਰਖਾਂ ਦੇ ਬਿਊਰੋਕਰੇਟਸ ਨੇ ਇਹਨਾਂ ਨੂੰ ਮਨੂ ਸਿਮਰਤੀ ਪੜ੍ਹੀ ਹੈ ਨਾ, ਸਾਡਾ ਸੰਵਿਧਾਨ ਨਹੀਂ ਪੜ੍ਹਿਆ, ਜਿਹਦੇ ਕਰਕੇ ਉਹਨਾਂ ਦੇ ਮਨ ਦੇ ਉੱਤੇ ਇਹ ਗਲਬਾ ਮਨੂ ਸਿਮਰਤੀ ਦਾ ਪਿਆ ਵਾ। ਪੜ੍ਹੀ ਜਾਣ, ਲੇਕਿਨ ਮੈਂ ਫੇਰ ਕਹੂੰਗਾ ਵੀ ਜਿਹੜੇ ਇਹੋ ਜਿਹੇ ਵਿਅਕਤੀ ਨੇ ਉਹਨਾਂ ਦਾ ਮਨੋਵਿਗਿਆਨਕ ਕੋਲ ਕਿਸੇ ਕੋ ਇਲਾਜ ਕਰਾਇਆ ਜਾਣਾ ਤੇ ਸੰਵਿਧਾਨ ਪੜ੍ਹਾਇਆ ਜਾਣਾ ਚਾਹੀਦਾ ਉਹਨਾਂ ਨੂੰ। ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਦਹਾਕਿਆਂ ਬਾਅਦ S G P C ਨੂੰ ਇੱਕ ਮਾਮਲਾ ਚੇਤੇ ਆਇਆ। ਇਹ ਮਾਮਲਾ ਉਹ ਮਾਮਲਾ ਜਿਹੜਾ ਇਸ ਵਕਤ ਅਕਾਲੀ ਦਲ ਜਿਹੜੀ ਸਿਆਸੀ ਪਾਰਟੀ ਆ ਉਹਦੇ ਵਾਸਤੇ ਨਸੂਰ ਬਣਿਆ ਹੋਇਆ। ਮਾਮਲਾ ਦੋ ਹਜ਼ਾਰ ਸੱਤ ਦਾ ਜੁੜਿਆ ਹੋਇਆ, ਜਦੋਂ ਜਿਹੜਾ ਰਾਮ ਰਹੀਮ ਹੈ ਉਹ ਇੱਕ ਟੱਬ ਜੇ 'ਚ ਸ਼ਰਬਤ ਘੋਲ ਲੈਂਦਾ ਤੇ ਫਿਰ ਉਹ ਕਹਿੰਦਾ ਵੀ ਮੈਂ ਹੁਣ ਇਨਸਾ ਬਣਾਉਣਾ, ਤੇ ਰਜਿੰਦਰਪਾਲ ਸਿੰਘ ਸਿੱਧੂ ਜਿਹੜੇ ਅਕਾਲੀ ਦਲ ਦੇ ਕਾਉਂਸਲਰ ਸੀਗੇ ਉਹ ਇੱਕ ਕੰਪਲੇਂਟ ਦਾਇਰ ਕਰਦੇ ਆ। ਬਾਅਦ ਚੋਂ ਦਬਾਅ ਬਣਾਇਆ ਜਾਂਦਾ ਵੀ ਰਜਿੰਦਰਪਾਲ ਸਿੱਧੂ ਹੋਣੀ ਜਿਹੜੇ ਆ ਇਹ ਕੇਸ ਵਾਪਸ ਲੈ ਲੈਣ। ਉਹ ਕੇਸ ਵਾਪਸ ਨਹੀਂ ਲੈਂਦੇ, ਆਪਣੇ ਤੌਰ ਦੇ ਉੱਤੇ ਹੀ ਸਰਕਾਰ ਜਿਹੜੀ ਆ ਉਸ ਕੇਸ ਨੂੰ ਖਾਰਜ ਕਰ ਦਿੰਦੀ ਆ, ਵਾਪਸ ਕਰਾ ਦਿੰਦੀ ਆ। ਹੁਣ ਉਸੇ ਕੇਸ ਦੇ ਵਿੱਚ ਜਦੋਂ ਇਹ ਮਾਮਲਾ ਭਖਿਆ ਪਿਆ, ਜਦੋਂ ਅਕਾਲੀ ਸਿਆਸਤ ਸਾਰੀ ਦੀ ਸਾਰੀ ਸਾਰੀ ਅਕਾਲੀ ਪਾਰਟੀ ਜਿਹੜੀ ਸਿਆਸੀ ਪਾਰਟੀ ਆ ਕਟਹਿਰੇ ਦੇ ਵਿੱਚ ਆ, ਤੇ S G P C ਨੇ ਮੁੜ ਰੁਖ ਕੀਤਾ ਜੀ ਹਾਈ ਕੋਰਟ ਦਾ।
ਕੱਲ ਬਕਾਇਦਾ ਤੌਰ ਤੇ ਤੁਹਾਨੂੰ ਇਸ ਗੱਲ ਦਾ ਪਤਾ ਹੋਊਗਾ ਜਿਹੜੀ ਗੱਲ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਕਹੀ ਸੀ। ਉਹਨੇ ਬਕਾਇਦਾ ਤੌਰ ਤੇ ਕਿਹਾ ਸੀ ਵੀ ਰਾਹੁਲ ਗਾਂਧੀ ਜਿਸ ਕਾਂਗਰਸ ਨੂੰ ਅਸੀਂ ਪਾਣੀ ਪੀ ਪੀ ਕੇ ਕੋਸਦੇ ਵੀ ਸਾਡਾ ਅਕਾਲ ਤਖਤ ਢਾਇਆ ਵਾ। ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਸਾਡੇ ਸਿੱਖਾਂ ਦੇ ਗਲਾਂ 'ਚ ਟਾਇਰ ਬਲਦੇ ਟਾਇਰ ਪਾ ਕੇ ਸਾੜਿਆ ਵਾ। ਜੇ ਉਹ ਵਿਦੇਸ਼ ਜਾ ਕੇ ਇਹ ਗੱਲ ਕਹਿੰਦਾ ਵੀ ਅੱਜ ਪਗੜੀ ਤੇ ਕੜਾ ਸੁਰੱਖਿਅਤ ਨਹੀਂ ਹੈ, ਮਿਨੋਰਟੀ ਸਖਤੀ ਵਿੱਚ ਗਲਤ ਕੀ ਹੈ? ਤੇ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਜਿਨ੍ਹਾਂ ਨਾਲ ਅਸੀਂ ਚੌਵੀ ਪੱਚੀ ਸਾਲ ਬਿਤਾਏ ਉਹ ਅੱਜ ਸਾਡੀਆਂ ਇਤਿਹਾਸਕ ਕਮੇਟੀਆਂ ਤੇ ਕਬਜ਼ਾ ਕਰ ਰਹੇ। ਬੀਜੇਪੀ ਤੇ ਸਿੱਧਾ ਹਮਲਾ ਕੀਤਾ। ਪਹਿਲੀ ਗੱਲ ਉਹਨਾਂ ਨੇ ਇਹ ਗੱਲ ਕਹੀ ਵੀ ਸਾਡੀ ਜਿਹੜੀ ਹੈਗੀ ਸੀਗੀ ਆਪਣੀ ਹਜ਼ੂਰ ਸਾਹਿਬ ਕਮੇਟੀ ਉੱਤੇ ਕਬਜ਼ਾ ਕੀਤਾ। ਜਿਹੜਾ ਉਹਦਾ ਪ੍ਰਧਾਨ ਲਾਇਆ ਸੀ ਤਾਰਾ ਸਿੰਘ, ਉਹ ਟੋਟਲੀ ਜਿਹੜਾ ਸੀ ਉਹ ਸਾਰੀਆਂ ਆਪਣੀਆਂ ਜਿਹੜੀਆਂ ਸੀ ਹਿੰਦੂ ਰਹੁ ਰੀਤਾਂ ਮੰਨਦਾ ਸੀਗਾ। ਜੇ ਆਪਾਂ ਚੱਲ ਜਾਈਏ ਪਟਨਾ ਸਾਹਿਬ ਕਮੇਟੀ, ਉੱਥੇ ਵੀ ਕਬਜ਼ਾ ਕੀਤਾ। ਤੇ ਕਹਿੰਦੇ ਦਿੱਲੀ ਕਮੇਟੀ ਤੇ ਸਾਡੇ ਕੋਲ ਝਪਟ ਮਾਰ ਕੇ ਖੋਹ ਲਈ ਇਹਨਾਂ ਨੇ। ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਤੀ। ਅੱਜ ਵੀ ਬੀਜੇਪੀ ਦਾ ਉੱਥੇ ਕਬਜ਼ਾ ਵਾ। ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਅੱਜ ਯਾਦ ਆ ਗਿਆ ਸੌਦਾ ਸਾਧ। ਅਸੀਂ ਇਹਨੂੰ ਸੌਦਾ ਸਾਧ ਕਦੀ ਨਹੀਂ ਸੀ ਕਹਿੰਦੇ, ਉਦੋਂ ਕਿਹਾ ਸੀ ਜਦੋਂ ਬਕਾਇਦਾ ਤੌਰ ਤੇ ਇਹਦੇ ਦੋ ਵਰੀਆਂ ਉਮਰ ਕੈਦ ਹੋ ਗਈ ਸੀ।
ਅੱਜ ਯਾਦ ਹੈ ਕਿ ਦੋ ਹਜ਼ਾਰ ਸੱਤ ਚੋਂ ਬਾਰਾਂ ਦੇ ਵਿੱਚ ਇਲੈਕਸ਼ਨ ਤੋਂ ਸੱਤ ਦਿਨ ਪਹਿਲਾਂ ਇੱਕ ਥਾਣੇਦਾਰ ਜਾਂਦਾ ਤੇ ਐਪਲੀਕੇਸ਼ਨ ਦਾਇਰ ਕਰਦਾ ਵੀ ਇਹ ਕੇਸ ਫਾਈਲ ਕਰ ਦਿੱਤਾ ਜਾਵੇ। ਰਜਿੰਦਰਪਾਲ ਸਿੰਘ ਸਿੱਧੂ ਜੋ ਮਰਜ਼ੀ ਕਹੀ ਜਾਣ, ਇੱਕ ਵਾਰੀ ਇਹ ਵੀ ਸਹਿਮਤ ਹੋ ਗਈ ਸਰਕਾਰ ਨਾਲ ਵੀ ਸਰਕਾਰ ਪੰਗਾ ਕਾਹਨੂੰ ਲੈਣਾ ਪੈਣਾ ਨਾਲ, ਕੇਸ ਵਾਪਸ ਹੋ ਗਿਆ। ਮੁੜ ਕੇ ਰਜਿੰਦਰਪਾਲ ਸਿੰਘ ਸਿੱਧੂ ਜਿਹੜੀ ਉਹ ਹਾਈ ਕੋਰਟ ਜਾਂਦੇ ਵੀ ਇਹ ਕੇਸ ਚੱਲਣਾ ਚਾਹੀਦਾ, ਉਹਦੀਆਂ ਸ਼ਾਇਦ ਤਰੀਕਾਂ ਪੈ ਰਹੀਆਂ, ਕੁਝ ਬਣਿਆ ਨਹੀਂ। ਉਹ ਹੁਣ ਕਈ ਇੰਟਰਵਿਊ ਦੇ ਰਿਹਾ ਆਪਣੀ ਜੀ, ਮੈਂ ਤੇ ਤਿਆਰ ਸੀ, ਮੈਂ ਤੇ ਕੇਸ ਲੜਨ ਤਿਆਰ ਸੀ, ਗਲਤ ਕੀਤਾ ਜੋ ਕੀਤਾ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚੇਤਾ ਆ ਗਿਆ ਵੀ ਦੋ ਹਜ਼ਾਰ ਸੱਤ ਵਾਲਾ ਕੇਸ ਜਿਹੜਾ ਉਹ ਚੱਲਣਾ ਚਾਹੀਦਾ ਸੌਦਾ ਸਾਹਿਬ। ਪਹਿਲਾਂ ਤੇ ਤੁਸੀਂ ਇਹ ਦੱਸੋ ਵੀ ਜਿਹੜੇ ਥਾਣੇਦਾਰ ਨੇ ਜਾ ਕੇ ਬਕਾਇਦਾ ਤੌਰ ਤੇ ਆਪਣੀ ਇੱਕ ਐਪਲੀਕੇਸ਼ਨ ਦਿੱਤੀ ਸੀ ਵੀ ਅਸੀਂ ਕੇਸ ਵਾਪਸ ਲੈਂਦੇ ਹਾਂ, ਉਸ ਤੋਂ ਬਾਅਦ ਤੁਹਾਡੀ ਪੰਜ ਸਾਲ ਸਰਕਾਰ ਰਹੀ ਆ ਪੰਜਾਬ ਦੇ ਵਿੱਚ, ਉਹਦੇ ਤੇ ਕੋਈ ਐਕਸ਼ਨ ਲਿਆ? ਉਹਨੂੰ ਤਾਂ ਪ੍ਰਮੋਸ਼ਨ ਦੇ ਦਿੱਤੀ ਤੁਸੀਂ, ਉਹਨੂੰ ਤੇ ਸ਼ਾਬਾਸ਼ ਦੇ ਦਿੱਤੀ ਤੁਸੀਂ। ਤੁਹਾਡਾ ਤਾਂ ਇੱਕ ਨਕਾਤੀ ਪ੍ਰੋਗਰਾਮ ਸੀ, ਕੁਰਸੀ ਥੱਲੇ ਹੋਣੀ ਚਾਹੀਦੀ, ਬਾਕੀ ਜੋ ਮਰਜ਼ੀ ਹੋ ਜਾਏ। ਜਿਹੜੀ ਪੰਦਰਾਂ ਦੀ ਘਟਨਾ ਵਾਪਰਦੀ ਆ ਉਹ ਵੀ ਇਸੇ ਕਰਕੇ ਵਾਪਰਦੀ ਵੀ ਕੁਰਸੀ ਆ ਜਾਏ ਸਾਡੇ ਥੱਲੇ, ਬਾਕੀ ਕੋਈ ਸਾਨੂੰ ਲੋੜ ਨਹੀਂ ਕਿਸੇ ਚੀਜ਼ ਦੀ। ਫਿਰ ਇਹਨਾਂ ਨੂੰ ਇਹ ਕੀ ਹੁੰਦਾ ਸੀਗਾ ਵੀ ਚਲੋ ਆ ਕਰ ਦਿਓ, ਦੋ ਚਾਰ ਦਿਨ ਰੌਲਾ ਪਊਗਾ, ਆਪੇ ਖਤਮ ਹੋ ਜਾਊਗਾ। ਲੇਕਿਨ ਦੋ ਹਜ਼ਾਰ ਸੱਤ ਦੀ ਕਹਾਣੀ ਜਿਹੜੇ ਉਹਨੇ ਆਪਣੇ ਰੂਹ ਅਫਜ਼ਾ ਪਿਆ ਕੇ ਇਨਸਾਫ ਬਣਾਏ ਸੀ ਲੋਕ, ਤੇ ਦੋ ਹਜ਼ਾਰ ਬਾਰਾਂ ਦਾ ਕੇਸ ਵਾਪਸ ਲੈਣਾ, ਤੇ ਦੋ ਹਜ਼ਾਰ ਪੰਦਰਾਂ ਦੀ ਬਕਾਇਦਾ ਤੌਰ ਤੇ ਇੱਕ ਬੇਅਦਬੀ ਤੇ ਇੱਕ ਜਿਹੜਾ ਉਹਦੀ ਸੌਦਾ ਸਾਹਿਬ ਦੀ ਮਾਫੀ ਤੇ ਫਿਰ ਦੇਣੀ ਮੁੜ ਕੇ ਵਾਪਸ ਲੈਣੀ। ਇਹ ਸਾਰੀਆਂ ਘਟਨਾਵਾਂ ਅੱਜ ਸਿੱਖ ਪੰਥ ਨਹੀਂ, ਸਿੱਖਾਂ ਦੇ ਜਿਹੜੀਆਂ ਹਿਰਦਿਆਂ ਤੇ ਉੱਕਰੀਆਂ ਪਈਆਂ ਨੇ। ਇਹਨਾਂ ਨੂੰ ਇਹ ਸੀ ਚੱਲ ਮਾੜੀ ਮੋਟੀ ਗੱਲ ਹੈਗੀ ਆ ਵੀ ਦੋ ਦਿਨ ਰੌਲਾ ਪਊ, ਚੁੱਪ ਲੋਕੀ ਚੁੱਪ ਕਰ ਜਾਣਗੇ, ਪਰ ਲੋਕੀ ਚੁੱਪ ਨਹੀਂ ਕੀਤੇ। ਲੋਕਾਂ ਨੂੰ ਆਪਣਾ ਗੁਰੂ ਗੁਰੂ ਗ੍ਰੰਥ ਵੀ ਪਿਆਰਾ ਤੇ ਗੁਰੂ ਪੰਥ ਵੀ ਤੇ ਪਿਆਰਾ। ਤੇ ਅੱਜ ਜੇ ਸ਼੍ਰੋਮਣੀ ਕਮੇਟੀ ਜਾਂਦੀ ਹੈ ਤੇ ਪਹਿਲਾਂ ਉਸ ਟਾਈਮ ਸਪਸ਼ਟ ਕਰੇ, ਆਪਣੀ ਉਹ ਸਰਕਾਰ ਨੂੰ ਪੁੱਛੇ, ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਤੇ ਪੁੱਛਿਆ ਜਾਵੇ ਵੀ ਉਹ ਕੇਸ ਉਦੋਂ ਵਾਪਸ ਕਿਉਂ ਲਿਆ ਗਿਆ ਸੀ ਤੇ ਅੱਜ ਸ਼੍ਰੋਮਣੀ ਕਮੇਟੀ ਫਿਰ ਥੋੜੀ ਤੁਹਾਡੀ ਅਗਵਾਈ ਸਿਰ ਚੱਲਦੀ ਹੈ, ਉਹ ਕਿਉਂ ਹਾਈ ਕੋਰਟ 'ਚ ਗਈ ਹੈ?
ਭੱਟੀ ਸਾਹਿਬ, ਇੱਕ ਇੱਕ ਸਵਾਲ ਆ ਵੀ ਜਦੋਂ ਇੱਕ ਕੇਸ ਜਿਹੜਾ ਵਾ ਬੰਦ ਹੋ ਚੁੱਕਾ, ਮਤਲਬ ਅਸੀਂ ਉਹਨੂੰ ਡਿਸਮਿਸ ਹੀ ਕਰਾ ਦਿੱਤਾ, ਤੇ ਹੁਣ ਜਦੋਂ ਅਸੀਂ ਹਾਈ ਕੋਰਟ 'ਚ ਜਾਵਾਂਗੇ ਤੇ ਉਹ ਐਡੇ ਸੌਖਾ ਹੀ ਮਤਲਬ ਓਪਨ ਹੋ ਜਾਊਗਾ, ਮਤਲਬ ਸਰਕਾਰ ਪੁੱਛੂਗੀ ਨਹੀਂ ਵੀ ਤੁਸੀਂ ਇੰਨੀ ਦੇਰ ਕਿੱਥੇ ਰਹੇ, ਅਦਾਲਤਾਂ ਪੁੱਛਦੀਆਂ ਨਹੀਂ ਬੰਦੇ ਨੂੰ?
ਮੈਂ ਮੈਂ ਤੁਹਾਨੂੰ ਇਹੀ ਗੱਲ ਮੈਂ ਕਹੀ ਹੈ, ਰਜਿੰਦਰਪਾਲ ਸਿੱਧੂ ਨੇ ਬਕਾਇਦਾ ਤੌਰ ਤੇ ਆਪਣੇ ਜਿਹੜੇ ਕੇਸ ਪਟੀਸ਼ਨ ਪਾਈ ਉਹਦਾ ਫੈਸਲਾ ਕਿਉਂ ਨਹੀਂ ਹੋ ਰਿਹਾ? ਇਹੀ ਕਾਰਨ ਸਰਕਾਰ ਕੋਰਟ ਕਹਿੰਦੀ ਆ ਵੀ ਜੋ ਪੁਲਿਸ ਨੇ ਕੇਸ ਵਾਪਸ ਲਿਆ ਤੁਸੀਂ ਉਦੋਂ ਕਿੱਥੇ ਖੜੇ ਸੀਗੇ? ਤੁਸੀਂ ਨਾਲ ਖੜੇ ਸੀ ਉਦੋਂ, ਉਹਦੇ ਜਾਲੀ ਸਾਈਨ ਕੀਤੇ, ਅਸਲੀ ਕੀਤੇ ਸਾਨੂੰ ਨਹੀਂ ਪਤਾ, ਸਾਈਨ ਉਹਦੇ ਹੋਏ ਨੇ ਉੱਥੇ।
ਅੱਜ ਸ਼੍ਰੋਮਣੀ ਕਮੇਟੀ ਗਈ ਆ, ਚਲੋ ਹਾਈ ਕੋਰਟ ਨਿਰਦੇਸ਼ ਦੇ ਦੇਗੀ ਵੀ ਦੁਬਾਰਾ ਕੇਸ ਖੋਲੋ, ਖੋਲ੍ਹਿਆ ਜਾ ਸਕਦਾ, ਕੋਈ ਏਡੀ ਵੱਡੀ ਗੱਲ ਕੋਈ ਨਹੀਂ ਹੈਗੀ। ਕਿਉਂ? ਸ਼੍ਰੋਮਣੀ ਕਮੇਟੀ ਨੇ ਬਕਾਇਦਾ ਤੌਰ ਤੇ ਇੱਕ ਪਟੀਸ਼ਨ ਪਾਈ ਸੀ ਵੀ ਸੌਦਾ ਸਾਧ ਨੂੰ ਤੁਸੀਂ ਬਾਰ-ਬਾਰ ਪੈਰੋਲ ਦੇ ਰਹੇ ਹੋ, ਉਹਦੇ ਨਾਲ ਉਹ ਸਿੱਖਾਂ ਨੂੰ ਹਿਰਦਿਆਂ ਨੂੰ ਠੇਸ ਪੁੱਜ ਰਹੀ ਹੈ ਤੇ ਇਹ ਕਿਸੇ ਵੇਲੇ ਵੀ ਗੜਬੜ ਹੋ ਸਕਦੀ ਹੈ। ਹਾਈ ਕੋਰਟ ਨੇ ਕਿਹਾ ਸੀ ਵੀ ਗੜਬੜ ਨੂੰ ਕੰਟਰੋਲ ਕਰਨਾ ਸਰਕਾਰ ਦਾ ਕੰਮ ਆ, ਲੇਕਿਨ ਜੇ ਉਹਨੂੰ ਦਿੱਤੀ ਆ ਤਾਂ ਉਹ ਨਿਯਮਾਂ ਅਨੁਸਾਰ ਉਹ ਸਰਕਾਰ ਨੇ ਦਿੱਤੀ ਹੈ ਪੈਰੋਲ ਨੂੰ। ਤੁਹਾਨੂੰ ਪਤਾ ਹੋਏਗਾ ਇਹਨਾਂ ਦੀ ਪਟੀਸ਼ਨ ਦੇ ਉੱਤੇ ਹਾਈ ਕੋਰਟ ਨੇ ਕਾਰਵਾਈ ਕਰਦੇ ਹੋਇਆ ਹਰਿਆਣਾ ਸਰਕਾਰ ਨੂੰ ਲਿਖਿਆ ਸੀਗਾ ਵੀ ਇਹ ਦੱਸਿਆ ਜਾਵੇ ਇਸ ਵਿਸ਼ੇਸ਼ ਬੰਦੇ ਨੂੰ ਬਾਰ-ਬਾਰ ਪੈਰੋਲ ਕਿਉਂ ਦਿੱਤੀ ਜਾਂਦੀ ਹੈ ਤੇ ਬਾਕੀ ਹੋਰ ਕਿੰਨਿਆਂ ਬੰਦਿਆਂ ਨੂੰ ਪੈਰੋਲ ਦਿੱਤੀ ਗਈ ਹੁਣ ਤੱਕ ਤੇ ਕਿੰਨਿਆਂ ਦੀ ਪੈਂਡਿੰਗ ਹੈ। ਉਹਦੇ ਵਿੱਚ ਉਹਨਾਂ ਜਵਾਬ ਦਿੱਤਾ ਸੀ ਵੀ ਹੁਣ ਤੱਕ ਛਿਆਸੀ ਬੰਦਿਆਂ ਨੂੰ ਪੈਰੋਲ ਦਿੱਤੀ ਆ ਤੇ ਦੋ ਦੀ ਵੱਧ ਕੀਤੀ ਗਈ, ਉਹਨਾਂ ਦੇ ਬਾਹਰ ਆਉਣ ਨਾਲ ਗੜਬੜ ਹੋ ਸਕਦੀ ਜੀ, ਬਾਕੀ ਚੁਰਾਸੀ ਨੂੰ ਪੈਰੋਲ ਦਿੱਤੀ ਅਸੀਂ। ਹਾਈ ਕੋਰਟ ਚੁੱਪ ਕਰ ਗਈ, ਫਿਰ ਠੀਕ ਆ, ਉਹ ਇਹਨਾਂ ਦੀ ਡਿਸਮਿਸ ਹੋ ਗਈ ਸੀ ਉੱਥੋਂ। ਅੱਜ ਹੁਣ ਦੋ ਹਜ਼ਾਰ ਸੱਤ ਦਾ ਜਿਹੜਾ ਹੈਗਾ ਸੀ ਮਰਿਆ ਸੱਪ, ਉਹ ਫਿਰ ਉਜਾਗਰ ਨਾ ਕੀਤਾ। ਚੰਗੀ ਗੱਲ ਆ, ਰਜਿੰਦਰਪਾਲ ਸਿੰਘ ਦੀ ਚੱਲਦੀ, ਉਹ ਪਟੀਸ਼ਨ ਲੱਗਦਾ ਇਕੱਠੀ ਹੋ ਜਾਣੀ ਆ, ਲੇਕਿਨ ਸੰਸਥਾ ਵੱਲੋਂ ਪਾਈ ਜਿਹੜੀ ਆ ਉਹਦੀ ਥੋੜ੍ਹੀ ਜਿਹੀ ਵੈਲਿਊ ਜ਼ਿਆਦਾ ਹੁੰਦੀ ਹੈ। ਅੱਗੇ ਵੇਖੋ ਹਾਈ ਕੋਰਟ ਕੀ ਕਰਦੀ ਹੈ, ਡਿਸਮਿਸ ਕਰਦੀ ਹੈ ਕਿ ਪਰਮਿਸ਼ਨ ਦਿੰਦੀ ਹੈ ਕਿ ਨਵੀਂ ਜਾਂਚ ਬਿਠਾਉਂਦੀ ਹੈ, ਇਹ ਹਾਈ ਕੋਰਟ ਤੇ ਡਿਪੈਂਡ ਬਣਦਾ ਕਰਦਾ।
ਭੱਟੀ ਸਾਹਿਬ, ਉਧਰ ਦੂਜੇ ਪਾਸੇ ਆਪਾਂ ਮਤਲਬ ਕੱਲ ਵੀ ਇੱਕ ਮੁਹਾਵਰਾ, ਇੱਕ ਕਹਾਵਤ ਡਿਸਕਸ ਕੀਤੀ ਸੀ, ਅੱਜ ਫੇਰ ਉਹ ਗੱਲ ਵੀ ਆਪਾਂ ਤੇ ਇਹ ਸੁਣਦੇ ਸੀਗੇ ਵੀ ਤੀਰ ਕਮਾਨੋਂ ਇੱਕ ਵਾਰੀ ਨਿਕਲ ਜਾਵੇ ਤੇ ਬੋਲ ਜ਼ਬਾਨੋਂ ਇੱਕ ਵਾਰੀ ਨਿਕਲ ਜਾਣ ਤੇ ਕਹਿੰਦੇ ਮੁੜ ਕੇ ਉਹ ਵਾਪਸ ਨਹੀਂ ਆਉਂਦੇ। ਪਰ ਇਹ ਲੀਡਰਾਂ ਦੇ ਕੋਲ ਇਹੋ ਜਿਹਾ ਕਿਹੜਾ ਜਾਦੂ ਮੰਤਰ ਆ ਜਾਂ ਇਹਨਾਂ ਦੇ ਕੋਲ ਇਹੋ ਜਿਹੀ ਕਿਹੜੀ ਗਿੱਦੜ ਸਿੰਘੀ ਆ ਵੀ ਇਹ ਪਹਿਲਾਂ ਬਿਆਨ ਦੇ ਦਿੰਦੇ ਆ ਤੇ ਮੁੜ ਕੇ ਫਿਰ ਇਹਨਾਂ ਨੂੰ ਅਹਿਸਾਸ ਹੁੰਦਾ ਵੀ ਮੈਂ ਜ਼ਿਆਦਾ ਬੋਲ ਗਿਆ, ਹੁਣ ਮੈਂ ਆਪਣੇ ਸ਼ਬਦ ਜਿਹੜੇ ਆ ਇਹ ਵਾਪਸ ਲੈ ਲੈਣਾ। ਪਹਿਲੀ ਗੱਲ ਤੇ ਭੱਟੀ ਸਾਹਿਬ ਇਹ ਦੱਸੋ ਵੀ ਸ਼ਬਦ ਵਾਪਸ ਆ ਜਾਂਦੇ ਆ? ਲੋਕ ਜਿਹੜੇ ਉਹਨਾਂ ਸ਼ਬਦਾਂ ਦੇ ਨਾਲ ਆਹਤ ਹੋਏ ਹੁੰਦੇ ਆ, ਜਿਨ੍ਹਾਂ ਦੇ ਸੀਨਿਆਂ ਦੇ ਵਿੱਚ ਉਹ ਸ਼ਬਦ ਜਿਹੜੇ ਆ ਖੰਜਰ ਵਾਂਗ ਖੁਬੇ ਹੁੰਦੇ ਆ, ਕੀ ਉਹ ਜ਼ਖਮ ਜਿਹੜੇ ਆ ਉਹ ਭਰ ਚੁੱਕੇ ਹੁੰਦੇ ਆ? ਕੀ ਉਹਨਾਂ ਨੂੰ ਆਰਾਮ ਆ ਜਾਂਦਾ ਜਦੋਂ ਇੰਨੀ ਗੱਲ ਇਹ ਸਿਆਸੀ ਲੋਕ ਕਹਿ ਦਿੰਦੇ ਆ? ਮੈਂ ਗੱਲ ਕਰ ਰਿਹਾ ਕੰਗਣਾ ਰਣੌਤ ਦੀ, ਅੱਜ ਕੱਲ ਮੈਂਬਰ ਪਾਰਲੀਮੈਂਟ ਨੇ ਤੇ ਜ਼ਿਕਰ ਵੀ ਇਹੋ ਕਰ ਰਹੇ ਸੀ।
ਕਈਆਂ ਨੂੰ ਇਹ ਹੁੰਦਾ ਜੇ ਕਿਤੇ ਬਕਾਇਦਾ ਤੌਰ ਤੇ ਉਹ ਚੁੱਪ ਨਾ ਕਰਨ, ਕੰਗਣਾ ਰਣੌਤ ਨੂੰ ਬਿਠਾ ਦਿਓ, ਸਾਡੇ ਨਵਜੋਤ ਸਿੰਘ ਸਿੱਧੂ ਨੂੰ ਬਿਠਾ ਦਿਓ, ਸਾਡੇ ਬਕਾਇਦਾ ਤੇ ਭਗਵੰਤ ਮਾਨ ਨੂੰ ਬਿਠਾ ਦਿਓ, ਸਾਡੇ ਨਾਲ ਬਿੱਟੂ ਨੂੰ ਬਿਠਾ ਦਿਓ ਤੇ ਨਾਲ ਸੁਖਪਾਲ ਖਹਿਰਾ ਨੂੰ ਬਿਠਾ ਦਿਓ। ਇਹਨਾਂ ਨੂੰ ਕਹਿ ਦਿਓ ਵੀ ਤੁਸੀਂ ਮੂੰਹ ਤੇ ਉਂਗਲ ਰੱਖ ਦਿਓ, ਪੰਜ ਮਿੰਟ ਬੋਲਣਾ ਨਹੀਂ ਤੁਸੀਂ, ਇਹਨਾਂ ਨੂੰ ਬਦਹਜ਼ਮੀ ਹੋ ਜਾਏਗੀ। ਤਿੰਨਾਂ ਮਿੰਟਾਂ ਬਾਅਦ ਬਾਅਦ ਕਹਿਣਗੇ ਪੰਜ ਮਿੰਟ 'ਚ ਹੋਏ ਨਹੀਂ।
ਕਈਆਂ ਨੂੰ ਬੋਲਣ ਦੀ ਬਿਮਾਰੀ ਹੁੰਦੀ ਹੈ, ਇਹ ਵੀ ਇੱਕ ਬਿਮਾਰੀ ਹੁੰਦੀ ਹੈ, ਇਹ ਬੇਹੂਦਾ ਬੋਲੀ ਜਾਣਾ। ਕੰਗਣਾ ਬਾਰੇ ਜਦੋਂ ਪਹਿਲਾਂ ਤਾੜਨਾ ਕੀਤੀ ਸੀ, ਕਿਹਾ ਸੀ ਬੀਬੀ ਤੂੰ ਕਿਸਾਨੀ ਮੁੱਦਿਆਂ ਤੇ ਬਿਲਕੁਲ ਨਹੀਂ ਬੋਲਣਾ, ਜੇ ਕਿਸਾਨੀ ਮੁੱਦਿਆਂ ਤੇ ਫਿਰ ਕੱਲ ਬੋਲੀਏ ਤੇ ਕਿਉਂ ਬੋਲੀ? ਤੁਹਾਨੂੰ ਪਤਾ ਹੋਵੇਗਾ ਭਾਰਤੀ ਕਿਸਾਨ ਯੂਨੀਅਨ ਟਿਕੈਤ ਨੇ ਬਕਾਇਦਾ ਤੌਰ ਤੇ ਬੜੀ ਇੱਕ ਸਖਤ ਚਿੱਠੀ ਲਿਖੀ ਹੈ ਨੱਡੇ ਨੂੰ ਤੇ ਇਹ ਬੀਬੀ ਨੂੰ ਪਾਰਟੀ ਚੋਂ ਵੀ ਕੱਢੋ ਤੇ ਇਹਨੂੰ ਲਗਾਮ ਦਿਓ। ਕੀ ਬੀਬੀ ਕਹਿੰਦੀ ਹੈ ਵੀ ਤੁਸੀਂ ਕਾਨੂੰਨ ਦੁਬਾਰਾ ਲਿਆਓ, ਸਾਡੇ ਸਾਢੇ ਸੱਤ ਸੌ ਕਿਸਾਨ ਜਿਹੜੇ ਸ਼ਹੀਦ ਹੋਏ ਨੇ ਉਹ ਵਾਪਸ ਲਿਆ ਦੂਗੀ ਸਾਡੇ?
ਭੱਟੀ ਸਾਹਿਬ, ਔਰ ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਬੜੀ ਮਾੜੀ ਘਟਨਾ ਅੱਜ ਵਾਪਰੀ ਖਨੌਰੀ ਬਾਰਡਰ ਦੇ ਉੱਤੇ। ਇੱਕ ਕਿਸਾਨ ਨੇ ਜਿਹੜਾ ਵਾ ਖੁਦਕੁਸ਼ੀ ਕਰ ਲਈ ਆ, ਅੱਕ ਗਿਆ, ਹੰਭ ਗਿਆ, ਥੱਕ ਗਿਆ ਵੀ ਸਾਨੂੰ ਜਾਣ ਵੀ ਨਹੀਂ ਦਿੰਦੇ, ਸਾਡੀ ਗੱਲ ਵੀ ਨਹੀਂ ਸੁਣਦੇ। ਉਹ ਮੈਂ ਤੁਸੀਂ ਮੈਂ ਤੁਹਾਨੂੰ ਉਹ ਖਬਰ ਦੱਸੀ ਵੀ ਸੀਗੀ ਸਵੇਰੇ, ਉਹਨੇ ਖੁਦ
ਨਹੀਂ ਨਹੀਂ, ਮੈਂ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਇਹ ਗੱਲ ਨਾਲ ਸਹਿਮਤ ਨਹੀਂ। ਉਹਦੇ ਕਈ ਕਾਰਨ ਹੋਰ ਵੀ ਹੋਣਗੇ। ਜਿਹੜੇ ਸਾਡੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਉਹਨਾਂ ਦੇ ਕਈ ਕਾਰਨ, ਇੱਕ ਕਾਰਨ ਨਹੀਂ ਹੈਗਾ, ਉਹਦੇ 'ਚ ਕਈ ਕਾਰਨ ਨਿਕਲਦੇ ਨੇ। ਹੁਣ ਤੇ ਸਰਕਾਰ ਨੇ ਇਹ ਗੱਲ ਕਹਿ ਦਿੱਤੀ ਵੀ ਜੇ ਕੋਈ ਕਿਸਾਨ ਖੁਦਕੁਸ਼ੀ ਕੀਤਾ ਤੁਸੀਂ ਉਹਨੂੰ ਬਕਾਇਦਾ ਤੌਰ ਤੇ ਰਿਕਾਰਡ ਤੇ ਨਹੀਂ ਲੈਣਾ, ਕਿ ਉਹਨੂੰ ਮੁਆਵਜ਼ਾ ਦੇਣਾ ਪੈਂਦਾ ਸੀ। ਦੱਸੇ ਕੀਤਾ ਕਿ ਨਹੀਂ ਕੀਤਾ ਸਰਕਾਰ ਨੇ? ਉਹਦੇ ਹੋਰ ਕਾਰਨ ਵੀ ਹੋ ਸਕਦੇ ਗੇ, ਇਹ ਵੀ ਕਾਰਨ ਹੋਏਗਾ, ਤੇ ਕੋਈ ਸ਼ੱਕ ਵਾਲੀ ਗੱਲ ਨਹੀਂ। ਮੈਂ ਅੱਗੇ ਵੀ ਕਿਹਾ ਸੀ, ਮੈਂ ਫਿਰ ਕਹਿੰਦਾ, ਕਿਸਾਨਾਂ ਨੂੰ ਇੱਕ ਬੇਨਤੀ ਕਰਦੇ ਹੱਥ ਜੋੜ ਕੇ,
ਜੀ
ਤੇ ਸਿਰਫ ਤੇ ਸਿਰਫ ਤੁਸੀਂ ਪੰਦਰਾਂ ਵੀਹ ਦਿਨ ਵੇਟ ਕਰੋ, ਸਿਰਫ ਪੰਦਰਾਂ ਦਿਨ, ਬਹੁਤੇ ਸਮਾਂ ਨਹੀਂ ਹੈਗਾ ਹੁਣ।
ਜੀ
ਪੰਦਰਾਂ ਦਿਨਾਂ ਬਾਅਦ ਤੁਹਾਡੇ ਇਹ ਆਪਣੇ ਆਪ ਹੀ ਜਿਹੜੇ ਬਾਰਡਰ ਖੁੱਲ ਜਾਣਗੇ, ਤੁਹਾਨੂੰ ਲੋੜ ਨਹੀਂ ਵੀ ਖੁਲਾਉਣ ਦੀ। ਤੇ ਤੁਹਾਨੂੰ ਰੋਕਣ ਵਾਸਤੇ ਦਿੱਲੀ ਸਰਕਾਰ ਨੇ ਆਪਣੀਆਂ ਤਿਆਰੀਆਂ ਕਰਨੀਆਂ ਵੀ ਇਹਨਾਂ ਨੂੰ ਫਿਰ ਦਿੱਲੀ 'ਚ ਵੜਨ ਚੋਂ ਕਿਵੇਂ ਰੋਕਣਾ।
ਭੱਟੀ ਸਾਹਿਬ, ਤੁਸੀਂ ਪੰਦਰਾਂ ਦਿਨ ਕਹਿ ਕੇ ਇਸ਼ਾਰਾ ਦੇ ਦਿੱਤਾ, ਵੈਸੇ ਸਮਝਣ ਵਾਲੇ ਸਮਝ ਗਏ ਹੋਣਗੇ ਉਹਦਾ।
ਨਹੀਂ ਸਮਝਣਾ ਸਮਝ ਕੇ ਮੈਂ ਸਿੱਧੀ ਗੱਲ ਕਹਿ ਦਿੰਦਾ ਵੀ ਜੋ ਹੁਣ ਤੱਕ ਸਰਵੇ ਆ ਰਹੇ ਉਹਦੇ ਮੁਤਾਬਕ ਹਰਿਆਣੇ 'ਚ ਕਾਂਗਰਸ ਸਰਕਾਰ ਬਣਦੀ ਹੈ ਤੇ ਹੁੱਡਾ ਸਾਹਿਬ ਕਹਿ ਚੁੱਕੇ ਨੇ ਵੀ ਇਹ ਡੈਮੋਕ੍ਰੇਸੀ ਦਾ ਕਤਲ ਆ, ਕਿਸਾਨਾਂ ਤੇ ਸਿੱਧਾ ਉਹਨਾਂ ਦੀ ਆਜ਼ਾਦੀ ਤੇ ਸਿੱਧਾ ਹਮਲਾ ਵਾ, ਜਿਹਦੀ ਸਰਕਾਰ ਬਣੀ ਸਾਡੀ ਅਸੀਂ ਉਸ ਲਈ ਪੁੱਟ ਦਿਆਂਗੇ ਇਹਨਾਂ ਨੂੰ।
ਹੂੰ
ਸਿੱਧਾ ਹੁੱਡਾ ਸਾਹਿਬ ਦਾ ਆਪਣਾ ਬਿਆਨ ਹੈ, ਇਹ 'ਚ ਕਿਹੜੀ ਗੱਲ ਹੈਗੀ? ਤੇ ਜੋ ਹਾਲਾਤ ਪੈਦਾ ਹੋਏ ਆ, ਜੋ ਹੁਣ ਤੱਕ ਸਰਵੇ ਆ ਰਹੇ ਉਹ ਦੱਸ ਰਹੇ ਵੀ ਉੱਥੇ ਸਰਕਾਰ ਕਾਂਗਰਸ ਦੀ ਬਣ ਰਹੀ ਹੈ।
ਹੂੰ
ਬੀਜੇਪੀ ਤੇ ਇੰਨੀ ਫੈਡਅਪ ਹੋ ਗਈ ਆ, ਜਿਹੜੀ ਜਿਹੜੀ ਚੋਣ ਆ ਉਹ ਹਰਿਆਣੇ ਤੇ ਜੰਮੂ ਕਸ਼ਮੀਰ ਚ ਹੋ ਰਹੀ ਆ, ਤੇ ਸਾਡੇ ਸ਼ਾਹ ਹੋਰੀ ਜਾ ਕੇ ਜਿਹੜੀ ਰੈਲੀ ਉਹ ਜਾ ਕੇ ਕਰ ਰਹੇ ਨੇ ਆਪਣੇ ਝਾਰਖੰਡ ਦੇ ਵਿੱਚ, ਉਹ ਕਰ ਰਹੇ ਨੇ ਮਹਾਰਾਸ਼ਟਰ ਦੇ ਵਿੱਚ। ਇੰਨੀ ਫੈਡਅਪ ਹੋ ਗਈ ਵੀ ਸਾਡੀ ਗੱਲ ਤੇ ਬਣਨੀ ਨਹੀਂ। ਨਹੀਂ, ਅਜੇ ਵੋਟਰ ਜਿਹੜੇ ਬਾਦਸ਼ਾਹ ਬੜੇ ਬਾਦਸ਼ਾਹ ਹੁੰਦੇ ਆ, ਵੋਟਰ ਬਾਦਸ਼ਾਹ ਨੇ ਕੀ ਕਰਨਾ ਕਿਸੇ ਨੂੰ ਕੱਖ ਨਹੀਂ ਪਤਾ। ਲੇਕਿਨ ਹੁੱਡਾ ਸਾਹਿਬ ਨੇ ਕਹਿ ਦਿੱਤਾ ਵੀ ਸਾਡੀ ਸਰਕਾਰ ਬਣ ਗਈ ਤੇ ਉਸੇ ਦਿਨ ਹੀ ਮੈਂ ਫਿਰ ਕਹਿੰਦਾ ਅੱਠ ਤਰੀਕ ਨੂੰ ਬਾਰਾਂ ਵਜੇ ਤੱਕ ਜੋ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ ਪੂਰੀ ਤਰ੍ਹਾਂ, ਜਦੋਂ ਇਹ ਪੰਤਾਲੀ ਦਾ ਅੰਕੜਾ ਕਾਂਗਰਸ ਪਾਰ ਕਰ ਦੇਗੀ ਤੇ ਉਸੇ ਵੇਲੇ ਇੱਥੋਂ ਜਿਹੜੀ ਸੀ ਸਾਡੀਆਂ ਫੋਰਸਾਂ ਜਿਹੜੀਆਂ ਉਹ ਆਪਣੇ ਜਿਹੜੇ ਬੋਰੀਆ ਬਿਸਤਰਾ ਚੁੱਕਣਾ ਸ਼ੁਰੂ ਕਰ ਦੇਣਗੇ।
ਇਸ ਕਰਕੇ ਇਹ ਜਿਹੜੀ ਕਿਸਾਨ ਹੈ, ਕਿਸਾਨਾਂ ਨੂੰ ਚਿੰਤਾ ਨਹੀਂ ਕਰਨੀ ਚਾਹੀਦੀ, ਹੋ ਜਾਏਗਾ। ਲੇਕਿਨ ਕੰਗਣਾ ਰਣੌਤ ਤੇ ਬਿੱਟੂ, ਮੈਂ ਬਿੱਟੂ ਨਾਲ ਜੋੜਦੇ ਹੁਣ, ਇਹਨਾਂ ਦੋਵਾਂ ਨੂੰ ਮੂੰਹ ਦੀ ਬਵਾਸੀਰ ਹੋਈ ਆ। ਬਵਾਸੀਰ ਬੜੀ ਖਤਰਨਾਕ ਹੁੰਦੀ ਹੈ। ਇਹਨਾਂ ਨੂੰ ਮੂੰਹ ਦੀ ਬਵਾਸੀਰ ਹੋਈ ਹੈ ਤੇ ਕੰਗਣਾ ਰਣੌਤ ਦਾ ਮਰਿਆ ਛਿੱਤਰ ਨਾ ਸਹਿਆ। ਕਿਸਾਨਾਂ ਦੇ ਖਿਲਾਫ ਬੋਲ ਕੇ ਤੇ ਸਿੱਖਾਂ ਦੇ ਖਿਲਾਫ ਬੋਲ ਕੇ ਬੀਜੇਪੀ ਦੇ ਨੇੜੇ ਹੋ ਗਈ ਤੇ ਟਿਕਟ ਮਿਲ ਗਈ ਤੇ ਮੰਡੀ ਤੋਂ ਜਿੱਤੀ ਕਾਹਦੇ ਵਾਸਤੇ? ਵੀ ਸਿੱਖਾਂ ਨੂੰ ਗਾਲਾਂ ਕੱਢੀਆਂ ਸੀ ਬੜੀਆਂ। ਇਹ ਖਾਲਿਸਤਾਨੀ ਅਸੀਂ ਵੜਨ ਨਹੀਂ ਦੇ। ਉਹਤੋਂ ਬਾਅਦ ਕੀ ਹੋਇਆ ਸੀ ਉੱਤੇ? ਜਿੰਨੇ ਵੀ ਸਿੱਖ ਉੱਥੇ ਗਏ ਨੇ, ਪੰਜਾਬੀ ਗਏ ਨੇ, ਕਿੰਨੀ ਕੁੱਟਮਾਰ ਕੀਤੀ ਗਈ ਹਿਮਾਚਲ ਦੇ ਵਿੱਚ ਉੱਥੇ ਇਹਨਾਂ ਨੇ। ਚਲੋ ਕੰਗਣਾ ਤਾਂ ਆਪਣਾ ਕੰਮ ਕਰਤਾ। ਹੁਣ ਕੰਗਣਾ ਚਾਹੁੰਦੀ ਕੀ ਹੈ? ਪ੍ਰਾਈਮ ਮਿਨਿਸਟਰ ਤੇ ਬਣਨੋਂ ਰਹੀ, ਉਹਦੀ ਅੱਖ ਇਸ ਵੇਲੇ ਬਕਾਇਦਾ ਤੌਰ ਤੇ ਹਿਮਾਚਲ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਆ। ਤੇ ਬਿੱਟੂ ਵੀ ਇਹਦੇ ਕਦ ਕਿਉਂ ਗਿਆ ਭਾਜਪਾ ਦੇ ਵਿੱਚ? ਉਹਨੂੰ ਪਤਾ ਸੀ ਕਾਂਗਰਸ ਮੁੱਖ ਮੰਤਰੀ ਦੀ ਬੜੀ ਭੀੜ ਹੈ ਤੇ ਮੇਰਾ ਨੰਬਰ ਨਹੀਂ ਲੱਗਣਾ, ਤੇ ਘੱਟੋ ਘੱਟ ਭਾਜਪਾ ਦੇ ਵਿੱਚੋਂ ਮੈਂ ਮੁੱਖ ਮੰਤਰੀ ਦਾ ਉਮੀਦਵਾਰ ਤਾਂ ਵਿਚਾਰਿਆ ਜਾਊਂਗਾ ਅਗਲੀ ਇਲੈਕਸ਼ਨ ਦੇ ਵਿੱਚ। ਇਹ ਦੋ ਵਿਅਕਤੀ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਨਹੀਂ ਖਲੋਣ ਦਿੰਦੀ, ਤੇ ਮੂੰਹ ਦੀ ਬਵਾਸੀਰ ਹੋਣ ਕਰਕੇ ਜਿਹਨੂੰ ਹੋਈ ਹੋਵੇ ਤੇ ਫਿਰ ਤੁਹਾਨੂੰ ਪਤਾ ਉਹਦੇ ਮੂੰਹ ਚੋਂ ਕੁਛ ਨਾ ਕੁਛ ਤਾਂ ਉਗਲਣਾ ਹੀ ਨਾ, ਉਹਨੇ ਉਗਲੀ ਜਾ ਰਹੇ ਨੇ। ਮੁੱਖ ਮੰਤਰੀ ਦੀ ਕੁਰਸੀ ਸਤਾ ਰਹੀ ਦੋਵਾਂ ਨੂੰ। ਬਿੱਟੂ ਹੋਰਾਂ ਨੂੰ ਇਹ ਆਸ ਵੀ ਜੇ ਕਿਤੇ ਮੈਨੂੰ ਮੁੱਖ ਮੰਤਰੀ ਚਿਹਰਾ ਬਣਾਤਾ ਤੇ ਪੰਜਾਬ ਦੇ ਸਾਰੇ ਹਿੰਦੂਆਂ ਨੇ ਮੈਨੂੰ ਵੋਟ ਪਾ ਦੇਣੀ ਤੇ ਮੈਂ ਜਿੱਤ ਜਾਣਾ ਤੇ ਮੇਰੀ ਗੱਲ ਬਣ ਜਾਣੀ ਹੈ। ਕੰਗਣਾ ਰਣੌਤ ਨੂੰ ਇਹ ਆ ਵੀ ਜੇ ਮੰਡੀ ਦੇ ਲੋਕਾਂ ਨੇ ਮੈਨੂੰ ਐਮਪੀ ਬਣਾਤਾ ਤੇ ਫਿਰ ਹਿਮਾਚਲ ਦੇ ਲੋਕ ਮੁੱਖ ਮੰਤਰੀ ਕਿਉਂ ਨਹੀਂ ਬਣਨਗੇ? ਉਹ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਹਿਮਾਚਲ ਦੇ ਵਿੱਚ, ਇਹ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਆ ਪੂਰੀ ਆਪਣੀ ਸਿਸ਼ਟ ਲਾ ਕੇ ਕੰਮ ਕਰ ਰਹੇ ਨੇ ਜੀ। ਜੀ
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਇੱਕ ਪਾਸੇ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਚਲੋ ਤਰੀਕ ਜਿਹੜੀ ਆ ਮੁਕੱਰਰ ਕਰ ਦਿੱਤੀ ਗਈ ਆ, ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣਗੀਆਂ। ਪਰ ਸਵਾਲ ਇਹ ਖੜਾ ਹੁੰਦਾ ਵਾ ਬਈ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਕੋਲੇ ਮਹਿਕਮਾ ਰੂਰਲ ਡਿਵੈਲਪਮੈਂਟ ਮਹਿਕਮਾ ਹਾਲ ਹੀ ਦੇ ਵਿੱਚ ਦਿੱਤਾ ਗਿਆ ਤਰਨਪ੍ਰੀਤ ਸਿੰਘ ਸੌਂਦ ਹੋਣਾ ਨੂੰ, ਜਿਹੜੇ ਖੰਨੇ ਤੋਂ ਵਿਧਾਇਕ ਨੇ, ਤੇ ਨਾਲ ਦੀ ਨਾਲ ਹੀ ਨਵੇਂ ਬਣੇ ਲੋਕਲ ਬਾਡੀ ਮਿਨਿਸਟਰ ਜਿਹੜੇ ਆਪਣੇ ਡਾਕਟਰ ਰਵਜੋਤ ਸਿੰਘ ਆ, ਇਹਨਾਂ ਦੀ ਪ੍ਰੀਖਿਆ ਦੀ ਘੜੀ ਆ, ਇਮਤਿਹਾਨ ਦੀ ਘੜੀ ਆ, ਸਰਪੰਚੀ ਚੋਣਾਂ ਕਰਾਉਣੀਆਂ। ਹਾਲਾਂਕਿ ਕਿਹਾ ਗਿਆ ਵੀ ਸਰਬਸਹਿਮਤੀ ਨਾਲ ਚੁਣੇ ਜਾਣ ਤਾਂ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ ਗ੍ਰਾਮ ਪੰਚਾਇਤਾਂ ਨੂੰ। ਕਿੱਦਾਂ ਦੇਖਦੇ ਹੋ ਸਰਪੰਚੀ ਚੋਣਾਂ ਨੂੰ ਤੇ ਇਹ ਮੰਤਰੀ, ਖਾਸ ਤੌਰ ਤੇ ਦੋ ਨਵੇਂ ਮੰਤਰੀ ਤੇ ਲਾਲਜੀਤ ਸਿੰਘ ਭੁੱਲਰ ਜਿਹਨਾਂ ਕੋਲ ਟਰਾਂਸਪੋਰਟ ਵੀ ਹੈ ਤੇ ਮੈਂ ਕਿਹਾ ਪੰਚਾਇਤ ਵੀ ਉਹਨਾਂ ਕੋਲ ਹੀ ਹੈ, ਜੇ ਮੈਂ ਗਲਤ ਨਹੀਂ ਤੇ?
ਜੀ ਜਿਹੜੀ ਪੰਚਾਇਤ ਤੇ ਰੂਰਲ ਡਿਵੈਲਪਮੈਂਟ ਹੈ, ਇਹ ਬਕਾਇਦਾ ਤੌਰ ਤੇ ਮੇਰੇ ਖਿਆਲ ਲਾਲਜੀਤ ਭੁੱਲਰ ਕੋਲੇ ਦੀ ਕਿਸੇ ਹੋਰ ਨੂੰ ਦੇ ਦਿੱਤੇ ਗਏ ਨੇ।
ਅੱਛਾ ਜੀ।
ਪਹਿਲਾਂ ਸੀ ਇਹਨਾਂ ਕੋਲ ਟਰਾਂਸਪੋਰਟ ਇਕੱਲਾ ਰਹਿ ਗਿਆ, ਹੁਣ ਟਰਾਂਸਪੋਰਟ ਤੇ ਇੱਕ ਹੋਰ ਮਹਿਕਮਾ ਹੋਰ, ਇਹ ਪੰਚਾਇਤ ਦਾ ਨਹੀਂ ਰਹਿ ਗਿਆ। ਹੁਣ ਜਿਹਦੇ ਕੋਲ ਮਹਿਕਮਾ ਮਰਜ਼ੀ ਹੋਵੇ, ਇਲੈਕਸ਼ਨ ਕਰਾਉਣੀ ਆ ਅਧਿਕਾਰੀਆਂ ਨੇ, ਬਿਊਰੋਕਰੇਟਸ ਨੇ ਕਰਾਉਣੀ ਆ, ਲੇਕਿਨ ਇਲੈਕਸ਼ਨ ਦੇ ਵਿੱਚ ਤੁਸੀਂ ਵੇਖਿਓ ਉੱਥੇ ਬੜੀਆਂ ਧਾਂਦਲੀਆਂ ਹੋਣਗੀਆਂ। ਮੈਨੂੰ ਇਸ ਗੱਲ ਦਾ ਬੜਾ ਅੱਜ ਮਹਿਸੂਸ ਹੋਇਆ ਵੀ ਲੋਕ ਇੰਨੇ ਤੰਗ ਹੋ ਗਏ ਵੀ ਗਿੱਦੜਬਾਹਾ ਦੀ ਐਮਐਲਏ ਦੀ ਐਮਐਲਏ ਚੋਣ ਹੋਣੀ ਹੈ, ਉਪ ਚੋਣ ਹੋਣੀ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਆਗੂ ਆਜ਼ਾਦ ਅੰਤਰ ਪੇ ਮੈਂ ਇਲੈਕਸ਼ਨ ਲੜਨੀ ਹੈ।
ਬਿਲਕੁਲ, ਉਹ ਪੋਸਟਰ ਵੀ ਲੱਗ ਗਏ ਆ ਭੱਟੀ ਸਾਹਿਬ, ਪੋਸਟਰ ਵੀ ਲਵਾਤੇ ਉਸ ਸ਼ਖਸ ਨੇ, ਡਾਕਟਰ ਇਕਬਾਲ ਸਿੰਘ ਰਾਮਿਆਣਾ।
ਬਾਕੀ ਕੀ ਰਹਿ ਗਿਆ? ਤੇ ਬਾਕੀ ਕੀ ਰਹਿ ਗਿਆ?
ਬਿਲਕੁਲ ਠੀਕ ਆ।
ਜਿਹੜੀ ਸਰਕਾਰ ਹੈ ਨਾ ਸਰਕਾਰ, ਕੇਜਰੀਵਾਲ ਸਾਹਿਬ ਦਾ ਫੰਡਾ ਇੱਕ ਆ ਵੀ ਇੰਨੇ ਕੁ ਲੋਕਾਂ ਦੇ ਕੰਮ ਕਰੋ, ਇੰਨੇ ਕੁ ਲੋਕ ਭਲਾਈ ਦੇ ਕੰਮ ਕਰੋ, ਜਾਂ ਇੰਨੀ ਕੁ ਉਹਨਾਂ ਦੀ ਬਕਾਇਦਾ ਤੇ ਮਸ਼ਹੂਰੀ ਕਰਦੇ, ਜਿਵੇਂ ਦਿੱਲੀ 'ਚ ਕੀਤੀ ਵੀ ਸਕੂਲ ਬਣਾਤੇ ਜੀ, ਹਸਪਤਾਲ ਬਣਾਤੇ ਜੀ। ਅੱਜ ਵੀ ਜੇ ਸਕੂਲ ਉੱਥੇ ਚੰਗੇ, ਐਜੂਕੇਸ਼ਨ ਚੰਗੀ ਉੱਥੇ ਹੁੰਦੀ ਤੇ ਫਿਰ ਪੰਜਾਬ ਦੇ ਪੰਜਾਬ ਫਸਟ ਕਿਉਂ ਆ ਰਿਹਾ ਨਹੀਂ ਇਹਦੇ ਵਿੱਚ? ਬੱਚੇ ਪੰਜਾਬ ਦੇ ਫਸਟ ਆ ਰਹੇ, ਭਾਵੇਂ ਪ੍ਰਾਈਵੇਟ ਸਕੂਲਾਂ ਦੇ ਬੱਚੇ ਨੇ। ਲੇਕਿਨ ਇੱਕ ਧਾਰਨਾ ਲੋਕਾਂ 'ਚ ਬਣਾਤੀ। ਮੈਂ ਅੱਜ ਵੀ ਕਹਿੰਦਾ ਵੀ ਦਿੱਲੀ ਦੇ ਲੋਕਾਂ ਨੂੰ ਦੋ ਹਜ਼ਾਰ ਪੱਚੀ ਫਰਵਰੀ ਜ਼ਰੂਰ ਸੋਚਣਾ ਚਾਹੀਦਾ ਵਾ। ਜਮਨਾ ਦਰਿਆ ਦੇ ਉੱਤੇ ਪੱਚੀ ਕਿਲੋਮੀਟਰ ਦੇ ਵਿੱਚ ਬਾਈ ਪੁਲ ਨੇ, ਉਹ ਸਾਰੇ ਪੁਲ ਅੱਟੇ ਪਏ ਆ। ਤੇ ਕੇਜਰੀਵਾਲ ਸਾਹਿਬ ਆ ਦੱਸ ਦੇਣ ਵੀ ਦੋ ਹਜ਼ਾਰ ਤੇਰਾਂ ਤੋਂ ਤੁਸੀਂ ਸਰਕਾਰ ਜੇ ਗਿਆਰਾਂ ਤੋਂ ਸਰਕਾਰ ਚ ਦਸ ਸਾਲ ਲਾ ਲਓ, ਤੁਸੀਂ ਕੀ ਕੀਤਾ ਤੁਸੀਂ ਉਧਰ? ਹਮੇਸ਼ਾ ਤੁਸੀਂ ਕਹਿੰਦੇ ਵੀ ਜਦੋਂ ਸਾਡੀ ਸਰਕਾਰ ਬਣੀ ਅਸੀਂ ਜਮਨਾ ਦੀ ਸਫਾਈ ਕਰਾਵਾਂਗੇ। ਦੋ ਸੀਜ਼ਨ ਬਕਾਇਦਾ ਤੌਰ ਤੇ ਦਿੱਲੀ ਦੇ ਲੋਕਾਂ ਦੇ ਘਰਾਂ 'ਚ ਪਾਣੀ ਆਉਂਦਾ ਰਿਹਾ, ਕਿਹਦੀ ਕਿਹਦੀ ਬਦੌਲਤ ਆਉਂਦਾ ਰਿਹਾ?
ਬਿਲਕੁਲ।
ਉਹ ਚੀਜ਼ ਉਜਾਗਰ ਨਹੀਂ ਕਰਨ ਦੇਣੀ। ਪੰਜਾਬ ਦੇ ਵਿੱਚ ਜਿਹੜੀ ਆ ਪੰਚਾਇਤੀ ਚੋਣਾਂ 'ਚ ਪੂਰੀਆਂ ਧਾਂਦਲੀਆਂ ਹੋਣਗੀਆਂ। ਜਿਹੜੀ ਪਿਛਲੀ ਪੰਚਾਇਤੀ ਚੋਣ ਹੋਈ ਆ ਬਕਾਇਦਾ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਦੇ ਉੱਤੇ, ਉਹਨਾਂ ਚੋਣਾਂ ਦੇ ਵਿੱਚ ਜਿਹੜੇ ਸੀ ਸਰਪੰਚੀਆਂ ਵੇਚੀਆਂ ਗਈਆਂ, ਵੇਚੀਆਂ। ਐਮਐਲਏ ਨੂੰ ਕਿਹਾ ਵੀ ਜੋ ਲੈਣੇ ਲੈ ਲਾ, ਕੋਈ ਗੱਲ ਨਹੀਂ। ਐਮਐਲਏ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲੈ ਕੇ ਉਹ ਸਰਪੰਚੀਆਂ ਵੇਚੀਆਂ। ਤੇ ਜਿਹੜਾ ਪੋਲਿੰਗ ਅਫਸਰ ਸੀਗਾ, ਜਿਹੜਾ ਪ੍ਰੈਜ਼ਾਈਡਿੰਗ ਅਫਸਰ, ਉਹਨੂੰ ਕਹਿ ਦਿੱਤਾ ਵੀ ਆਹ ਮੇਰਾ ਸਰਪੰਚ ਹੀ, ਇਹਨੂੰ ਰਹਿਣ ਦੇ ਤੇ ਬਾਕੀਆਂ ਦੇ ਕਾਗਜ਼ ਰਿਜੈਕਟ ਕਰ। ਏਦਾਂ ਸਰਪੰਚੀਆਂ ਵੇਚੀਆਂ ਜਿੱਦਾਂ ਤੇ ਘੱਟ ਐਤਕੀ ਵੀ ਨਹੀਂ ਹੋਣੀ।
ਐਤਕੀ ਵੀ ਇਹੋ ਕੁਛ ਹੋਣਾ। ਅੰਗਰੇਜ਼ਾਂ ਨੇ ਪੰਚਾਇਤੀ ਰਾਜ ਉਦੋਂ ਬਣਾਇਆ ਸੀਗਾ ਜਦੋਂ ਉਹਨਾਂ ਨੇ ਕਿਹਾ ਸੀ ਇਹ ਸਭ ਤੋਂ ਸੁਥਰਾ ਰਾਜ ਹੋਣਾ ਚਾਹੀਦਾ। ਅੰਗਰੇਜ਼ਾਂ ਦੇ ਟਾਈਮ ਤੇ ਪੰਚਾਇਤ ਦੇ ਫੈਸਲੇ ਨੂੰ ਸੁਪਰੀਮ ਕੋਰਟ ਵੀ ਚੈਲੰਜ ਨਹੀਂ ਸੀ ਕਰਦੀ ਕਿ ਨਹੀਂ ਯਾਰ ਇਹ ਮੈਰਿਟ ਤੇ ਫੈਸਲਾ ਹੋਇਆ ਗਿਆ, ਪਿੰਡ 'ਚ ਹੋਇਆ ਹੋਊਗਾ, ਪਿੰਡ ਦੇ ਵਿੱਚ ਲੋਕਾਂ ਨੇ ਬੜਾ ਸੋਚ ਸਮਝ ਕੇ ਕੀਤਾ ਹੋਊਗਾ। ਲੇਕਿਨ ਅੱਜ ਪੰਚਾਇਤਾਂ ਦਾ ਸਿਆਸੀਕਰਨ ਹੋਣ ਕਰਕੇ ਫੈਸਲੇ ਵੀ ਨਹੀਂ ਸਹੀ ਹੋ ਰਹੇ ਤੇ ਪੰਚਾਇਤਾਂ ਦਾ ਇੱਕ ਨਕਾਤੀ ਪ੍ਰੋਗਰਾਮ ਹੈ ਵੀ ਚਾਲੀ ਲੱਖ ਲਾਓ ਤੇ ਚਾਰ ਕਰੋੜ ਕਮਾਓ।
ਹੂੰ ਪਰ
ਮੁੱਖ ਮੰਤਰੀ ਸਾਹਿਬ ਨੇ ਠੀਕ ਕਿਹਾ,
ਭੱਟੀ ਸਾਹਿਬ, ਮੁੱਖ ਮੰਤਰੀ ਸਾਹਿਬ ਤੇ ਇਹ ਗੱਲ ਕਹਿ ਰਹੇ ਸੀ, ਕਹਿੰਦੇ ਇਦਾਂ ਮੈਂ ਹੋਣ ਹੀ ਨਹੀਂ ਦੇਣਾ, ਕਹਿੰਦੇ ਮੈਨੂੰ ਪਤਾ ਇਦਾਂ ਹੁੰਦਾ ਵਾ ਪਰ ਹੁਣ ਹੋਣ ਨਹੀਂ ਦੇਣਾ।
ਮੁੱਖ ਮੰਤਰੀ ਸਾਹਿਬ ਨੇ ਠੀਕ ਕਿਹਾ ਨਹੀਂ ਗੱਲ ਕਿ ਮੈਂ ਵੇਖੋ ਜੀ ਏਦਾਂ ਹੋਣ ਨਹੀਂ ਦੇਣਾ ਮੈਂ, ਜਿਹੜੀ ਤੁਸੀਂ ਲੁੱਟਮਾਰ ਕਰਨੀ ਹੈ। ਪਰ ਪੈਸੇ ਹੈਗੇ ਕਿੱਥੇ ਸਾਨੂੰ ਇਹ ਵੀ ਦੱਸ ਦਿਓ ਦੇਣ ਵਾਸਤੇ ਇਹਨਾਂ ਨੂੰ।
ਮੈਂ ਭੱਟੀ ਸਾਹਿਬ ਇਹੋ ਗੱਲ ਤੇ ਕਰ ਰਿਹਾ ਵੀ ਰੂਰਲ ਡਿਵੈਲਪਮੈਂਟ ਦੇ ਜਿਹੜੇ ਮਹਿਕਮੇ ਦਿੱਤੇ ਗਏ ਆ ਤਰਨਪ੍ਰੀਤ ਸੌਂਦ ਹੋਣਾ ਨੂੰ, ਤੇ ਉਹ ਕਿੱਦਾਂ ਮਤਲਬ ਉਹਨਾਂ ਵਾਸਤੇ ਤੇ ਬੜੀ ਇਮਤਿਹਾਨ ਦੀ ਘੜੀ ਆ, ਮੈਂ ਤਾਂ ਹੀ ਜ਼ਿਕਰ ਕੀਤਾ ਸੀਗਾ, ਲਾਲਜੀਤ ਭੁੱਲਰ ਹੋਣਾ ਦਾ ਭੁਲੇਖਾ ਪੈ ਗਿਆ।
ਕਾਹਦੀ ਕਾਹਦੀ ਇਮਤਿਹਾਨ ਕਾਹਦੀ ਇਮਤਿਹਾਨ ਦੀ ਘੜੀ? ਲੋਕਾਂ ਨੂੰ ਪਹਿਲਾਂ ਪਤਾ ਵੀ ਅੱਗੇ ਵੀ ਅੱਗੇ ਵੀ ਕਦੀ ਨਹੀਂ ਹੋਏ, ਤੁਸੀਂ ਪਝੱਤਰ ਸਾਲ ਹੋ ਗਏ ਆ ਗਲੀਆਂ ਨਾਲੀਆਂ ਤੋਂ ਬਾਹਰ ਨਿਕਲੇ ਨਹੀਂ ਅਜੇ ਤੱਕ ਅਸੀਂ। ਪਝੱਤਰ ਸਾਲਾਂ ਤੋਂ ਗਲੀਆਂ ਨਾਲੀਆਂ ਬਣੀ ਜਾਂਦੇ ਅਸੀਂ। ਕਦੀ ਅਸੀਂ ਹੋਰ ਡਿਵੈਲਪਮੈਂਟ ਦੀ ਗੱਲ ਕੀਤੀ ਆ, ਐਜੂਕੇਸ਼ਨ ਦੀ ਕੀਤੀ ਆ, ਸਿਹਤ ਦੀ ਗੱਲ ਕੀਤੀ ਆ? ਕਦੀ ਨਹੀਂ ਕੀਤੀ ਅਸੀਂ। ਇਸ ਕਰਕੇ ਉਹਨਾਂ ਤੇ ਕਾਹਦਾ ਅਸਰ ਹੋਣਾ? ਜੇ ਫੰਡ ਮਿਲ ਜਾਣਗੇ ਤੇ ਦੇ ਦੇਣਗੇ, ਨਹੀਂ ਮਿਲਣਗੇ ਤੇ ਕੋਈ ਗੱਲ ਨਹੀਂ। ਰੂਰਲ ਡਿਵੈਲਪਮੈਂਟ ਦੇ ਫੰਡ ਜਿਹੜੇ ਕੇਂਦਰ ਕੋਲ ਪੈਂਡਿੰਗ ਪਏ, ਕਿਉਂ ਪਏ ਨੇ? ਉਹ ਕਹਿੰਦੇ ਜਿਹੜੇ ਪਹਿਲੇ ਤੁਹਾਨੂੰ ਫੰਡ ਦਿੱਤੇ ਉਹਦਾ ਹਿਸਾਬ ਦੇ ਦਿਓ ਤੁਸੀਂ ਸਾਨੂੰ। ਰੂਰਲ ਡਿਵੈਲਪਮੈਂਟ ਦੇ ਫੰਡ ਜਿਹੜੇ ਆ ਤੁਸੀਂ ਉਸੇ ਪਰਪਜ਼ ਵਾਸਤੇ ਵਰਤ ਸਕਦੇ, ਕਿਸੇ ਹੋਰ ਵਾਸਤੇ ਨਹੀਂ ਵਰਤ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ ਬਕਾਇਦਾ ਤੌਰ ਤੇ ਗਲਤੀ ਇਹ ਕੀਤੀ ਵੀ ਦੋ ਦੋ ਲੱਖ ਦੇ ਕਰਜ਼ੇ ਮਾਫ ਕਰਕੇ ਇੱਕ ਕਹਿਤਾ ਕਰਜ਼ੇ ਮਾਫ ਕੀਤੇ ਅਸੀਂ ਜੀ। ਸਿਰਫ ਦੋ ਕਿ ਤਿੰਨ ਪਰਸੈਂਟ ਕਿਸਾਨਾਂ ਦੇ ਕਰਜ਼ੇ ਮਾਫ ਹੋਏ ਸੀਗੇ, ਬਾਕੀ ਕਿਸੇ ਨਹੀਂ ਹੋਏ ਸੀ। ਲੇਕਿਨ ਰੂਰਲ ਡਿਵੈਲਪਮੈਂਟ ਦੇ ਫੰਡ ਉੱਥੇ ਰੱਖ ਲਏ, ਕੇਂਦਰ ਕਹਿੰਦੀ ਨਾ ਇਹ ਨਹੀਂ, ਤੁਹਾਨੂੰ ਦੱਸੋ ਕਿੱਥੇ ਖਰਚ ਕੀਤੇ ਹੈ, ਡਿਵੈਲਪਮੈਂਟ ਕਿੱਥੇ ਕੀਤੀ ਤੁਸੀਂ, ਇਹ ਤੇ ਕਰਜ਼ੇ ਮਾਫ ਕੀਤੇ, ਤੁਸੀਂ ਇਹ ਪੈਸੇ ਵਰਤ ਨਹੀਂ ਸਕਦੇ, ਤੁਸੀਂ ਗਲਤ ਕੀਤਾ। ਜੇ ਇਹ ਆ ਗਿਆ ਇਹਨਾਂ ਨੂੰ ਇਸੇ ਤਰ੍ਹਾਂ ਕੀਤਾ ਕਿ ਵਰਤੇ ਪੈਸੇ ਆਏ ਕਿਸੇ ਪਾਸੇ, ਵਰਤੇ ਕਿਸੇ ਹੋਰ ਪਾਸੇ। ਕੇਂਦਰ ਨੇ ਪੈਸੇ ਇਹਨਾਂ ਦੇ ਇਸ ਕਰਕੇ ਰੋਕਿਆ ਵੀ ਪਿਛਲੀ ਯੂਸੀ ਸਾਨੂੰ ਦੇ ਦਿਓ ਤੇ ਨਵੇਂ ਪੈਸੇ ਲੈ ਲਓ। ਇਸ ਕਰਕੇ ਰੂਰਲ ਡਿਵੈਲਪਮੈਂਟ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਜਿਸ ਤਰ੍ਹਾਂ ਇੱਕ ਪੱਤਰਕਾਰ ਵਾਨਖੇੜੇ ਆ, ਅਸ਼ੋਕ ਵਾਨਖੇੜੇ, ਬਕਾਇਦਾ ਤੌਰ ਤੇ ਮਹਾਰਾਸ਼ਟਰ ਦਾ, ਉਹਨੇ ਇਹ ਗੱਲ ਕਹੀ ਸੀ ਵੀ ਐਤਕੀ ਬੀਜੇਪੀ ਜਿਹੜੀ ਲੋਕ ਸਭਾ ਦੀਆਂ ਚੋਣਾਂ ਜਿਹੜੀ ਉਹ ਡਬਲ ਡਿਜਿਟ ਮਤਲਬ ਦਸ ਤੱਕ ਨਹੀਂ ਪਹੁੰਚੇਗੀ, ਨੌ ਤੱਕ ਰਹਿ ਗਈ। ਵਾਕਿਆ ਨੌ ਤੱਕ ਰਹੀ ਸੀ।
ਤੇ ਮੈਂ ਵੀ ਇੱਥੇ ਇਹਨਾਂ ਨੂੰ ਗੱਲ ਕਹਿਣਾ, ਭਾਈ ਬਾਨਵੇਂ ਨੂੰ ਦੂਆ ਲਾ ਦਿਓ ਹੁਣ ਤੁਸੀਂ, ਅੱਜ ਤੋਂ ਲਾ ਦਿਓ। ਜਿਹੜੇ ਪੰਜਾਬ ਦੇ ਹਾਲਾਤ ਬਣੇ ਆ, ਜਾਂ ਸੁਧਰ ਜੋ, ਤੁਹਾਡੇ ਕੋਲ ਸਮਾਂ ਹੈਗਾ ਕੰਮ ਕਰਨ ਵਾਸਤੇ। ਜੇ ਤੁਸੀਂ ਉਹ ਨਾ ਕੀਤਾ ਤੇ ਫਿਰ ਦੂਆ ਲਾ ਦਿਓ, ਫਿਰ ਜੋ ਹਾਲ ਬੀਜੇਪੀ ਦਾ ਮਹਾਰਾਸ਼ਟਰ 'ਚ ਹੈ ਉਹ ਤੁਹਾਡਾ ਪੰਜਾਬ 'ਚ ਹਾਲ ਹੋਊਗਾ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।